ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਆਏ ਆਪਾਂ ਉਗੋ, ਠੀਕ ਹੈ ਜੀ, ਜ਼ਿਲ੍ਹਾ ਬਰਨਾਲਾ। ਭੈਣ ਕੋਲ ਗਾਵਾਂ ਹੀ ਗਾਵਾਂ ਹੁੰਦੀਆਂ, ਤੋਕੜ ਗੱਭਣ, ਸਸਤੀ ਮਹਿੰਗੀ, ਤਾਜ਼ੀ, ਸਾਰੇ ਤਰ੍ਹਾਂ ਦੀ ਮਿਲਦੀਆਂ ਜੀ। ਤੇ ਕਰਦੇ ਆਪਾਂ ਭੈਣ ਜੀ ਨਾਲ ਗੱਲਬਾਤ, ਲੈਂਦੇ ਹਾਂ ਜਾਣਕਾਰੀ। ਹਾਂਜੀ ਭੈਣ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਜੀ?
ਨਿਰਮਲ ਕੌਰ।
ਪਿੰਡ?
ਪਿੰਡ ਗੋਗੇ, ਜ਼ਿਲ੍ਹਾ ਬਰਨਾਲਾ।
ਠੀਕ ਹੈ ਜੀ।
ਵੈਸੇ ਨਿੰਮੋ ਜ਼ਿਆਦਾ ਕਹਿੰਦੇ ਨੇ।
ਠੀਕ ਹੈ ਜੀ, ਬੁਲਟ ਵਾਲੀ ਨਿੰਮੋ।
ਹਾਂਜੀ।
ਬੁਲਟ ਤੇ ਰਹਿੰਦੇ ਜੀ ਅੱਜ ਕੱਲ੍ਹ। ਠੀਕ ਹੈ। ਹਾਂਜੀ ਭੈਣ ਜੀ, ਆਹ ਦੱਸੋ ਜੀ ਪਹਿਲੀ ਗਾਂ ਦਾ ਡਿਟੇਲ।
ਇਹ ਵੀਰੇ 3 ਮਹੀਨੇ ਹੋ ਗਏ ਸੂਈ ਨੂੰ।
ਹਾਂਜੀ।
ਸੀਲ ਠੰਡੀ ਬਹੁਤ ਹੈ।
ਹਾਂਜੀ ਹਾਂਜੀ।
ਤੇ ਮਤਲਬ 14 ਲੀਟਰ ਦੁੱਧ ਦਿੰਦੀ ਇਹ।
ਹਾਂਜੀ ਹਾਂਜੀ।
ਕੋਈ ਪ੍ਰੋਬਲਮ ਨਹੀਂ ਥਣਾਂ ਥੁਣਾਂ ਦੀ, ਕੁਛ ਨਹੀਂ ਕਹਿੰਦੀ ਭੋਰਾ ਵੀ।
ਠੀਕ ਹੈ ਜੀ।
ਹਾਂ।
ਠੀਕ ਹੈ ਜੀ।
ਤੇ 45,000 ਰੁਪਏ ਦਾ ਰੇਟ ਹੈ।
ਹਾਂਜੀ, 3 ਕੁ ਮਹੀਨੇ ਹੋ ਗਏ ਸੂਈ ਨੂੰ ਜੀ?
ਹਾਂਜੀ, 3 ਮਹੀਨੇ।
ਠੀਕ ਹੈ ਜੀ। ਹਾਂਜੀ ਭੈਣ ਜੀ, ਦੂਜੀ ਨੰਬਰ ਵਾਲੀ ਗਾਂ ਦੇ ਦੱਸੋ ਜੀ।
ਦੂਜੀ ਨੂੰ ਮਹੀਨਾ ਹੋ ਗਿਆ ਜੀ, ਪਰਸੋਂ ਬੱਸਾ ਮਰ ਗਿਆ ਇਹਦਾ।
ਅੱਛਾ ਜੀ।
ਪਹਿਲਾਂ ਸੀਗਾ, ਪਹਿਲੀ ਵੀਡੀਓ 'ਚ ਦੇਖ ਲਓ ਤੁਸੀਂ।
ਠੀਕ ਹੈ ਜੀ।
ਤੇ 14 ਲੀਟਰ ਦੁੱਧ ਹੈ ਜੀ, 55,000 ਰੁਪਏ ਰੇਟ ਇਹਦਾ।
ਠੀਕ ਹੈ ਜੀ। ਹਾਂਜੀ ਭੈਣ ਜੀ, ਤੀਜੇ ਨੰਬਰ ਵਾਲੀ ਜੀ?
ਤੀਜੇ ਨੰਬਰ ਵਾਲੀ ਦਾ 62,000 ਰੇਟ ਹੈ ਜੀ। ਇਹਦੀ ਆ ਵੱਛੀ ਹੈ, ਤਾਜੀ ਸੂਈ ਹੋਈ।
ਠੀਕ ਹੈ ਜੀ। ਬਾਈ ਜੀ, ਫੇਸ ਕੁਆਲਿਟੀ ਦੇਖ ਸਕਦੇ ਹੋ ਮੂਹਰੋਂ, ਲੇਵਾ ਲੂਵਾ ਦੇਖ ਸਕਦੇ ਹੋ। ਠੀਕ ਹੈ ਜੀ। ਹਾਂਜੀ, ਤੇ ਆ 4 ਨੰਬਰ ਜੀ?
4 ਨੰਬਰ ਵੀਰੇ 13 ਲੀਟਰ ਦੁੱਧ ਹੈ।
ਹਾਂਜੀ।
35,000 ਰੁਪਏ ਕੀਮਤ ਹੈ ਇਹਦੀ।
35,000 ਜੀ?
ਸੀਲ ਠੰਡੀ ਬਹੁਤ ਹੈ, ਹਾਂ।
ਠੀਕ ਹੈ ਜੀ। ਗੱਭਣ ਗੁੱਭਣ ਹੈਗੀ ਜੀ?
ਨਹੀਂ, ਗੱਭਣ ਹੈ ਨਹੀਂ ਵੀਰੇ।
ਅੱਛਾ, ਖਾਲੀ ਹੈ ਜੀ। ਠੀਕ ਹੈ ਜੀ। ਹਾਂਜੀ, ਅਗਲੀ ਭੈਣੇ?
ਅਗਲੀ ਵੀਰੇ 3 ਮਹੀਨਿਆਂ ਦੀ ਮਾਲਕਾਂ ਨੇ ਗੱਭਣ ਦੱਸਿਆ, ਆਪਾਂ ਚੈੱਕ ਨਹੀਂ ਕਰਾਈ।
ਅੱਛਾ ਜੀ।
12 ਲੀਟਰ ਦੁੱਧ ਹੈ।
ਹਾਂਜੀ।
ਤੇ 45,000 ਰੇਟ ਹੈ ਇਹਦਾ।
ਠੀਕ ਹੈ ਜੀ। ਮਾੜਾ ਪਿੱਛੇ ਨੂੰ ਜੀ, ਮਾੜਾ ਮਾੜਾ ਬੁਲਾ ਦੀ ਵੀਡੀਓ ਦੀ ਸਮਾਰ ਕੇ। ਲੋ ਭਰਾ, 45,000 ਰੁਪਇਆ ਰੇਟ ਆ, 3 ਮਹੀਨੇ ਦੀ ਗੱਭਣ ਦੱਸ ਰਿਹਾ। ਚੈੱਕ ਕਰਾ ਕੇ ਲੈ ਕੇ ਜਾਣਗੇ ਜੀ ਅਗਲੇ?
ਚੈੱਕ ਕਰਾ ਲੈਣ, ਕੋਈ ਦਿੱਕਤ ਨਹੀਂ ਆਪਾਂ ਨੂੰ।
ਠੀਕ ਹੈ ਜੀ, ਚੈੱਕ ਕਰਵਾ ਕੇ ਲੈ ਸਕਦੇ ਆ ਭਰਾ। 45,000 ਰੁਪਏ ਰੇਟ ਆ। ਠੀਕ ਹੈ ਜੀ। ਹਾਂਜੀ ਭੈਣ ਜੀ, ਅਗਲੀ?
ਅਗਲੀ ਵੀਰੇ ਤਾਜੀ ਸੂਈ ਵੀ ਹੈ।
ਹਾਂਜੀ।
14 ਲੀਟਰ ਦੁੱਧ ਆ, ਉਹਦੀ ਆ ਵੱਛੀ।
ਠੀਕ ਹੈ ਜੀ। ਦੇਖ ਸਕਦੇ ਭਰਾ, 14 ਲੀਟਰ ਦੁੱਧ ਆ ਤੇ ਆ ਕੇ ਤਸੱਲੀ ਕਰਕੇ ਲਿਜਾ ਸਕਦੇ ਹੋ ਤੇ ਲੇਵਾ ਲੂਵਾ ਦੇਖ ਸਕਦੇ ਹੋ। ਤੇ ਰੇਟ ਭੈਣ ਜੀ ਦਾ ਦੱਸਿਆ ਜੀ?
ਰੇਟ 45,000 ਵੀਰੇ।
40,000।
45,000 ਦਾ ਰੇਟ ਹੈ।
ਇਹਦਾ 45?
45,000।
ਠੀਕ ਹੈ ਜੀ। ਇਹਦਾ ਰੇਟ ਪਹਿਲਾਂ ਦੱਸ ਦਿਓ ਜੀ।
ਇਹਦਾ ਰੇਟ ਹੈਗਾ ਜੀ, 5 ਮਹੀਨਿਆਂ ਦੀ ਗੱਭਣ ਆ, 6 ਲੀਟਰ ਦੁੱਧ ਹੈ।
ਠੀਕ ਹੈ ਜੀ। ਇਹ ਚੈੱਕ ਕਰਾਈ ਵੀ ਜੀ ਆਪਣੀ?
ਇਹ ਚੈੱਕ ਕਰਾ ਕੇ ਦੇਵਾਂਗੇ, ਫੰਡਰ ਹੋਈ ਸਾਡੀ ਇਹ।
ਠੀਕ ਠੀਕ ਹੈ, ਠੀਕ ਹੈ ਜੀ।
ਜਿਹਤੋਂ ਮਰਜ਼ੀ ਕਰਾ ਲਓ, ਕੋਈ ਦਿੱਕਤ ਨਹੀਂ। ਤੇ ਇਹਦਾ ਰੇਟ ਹੈਗਾ ਵੀਰੇ 40,000 ਰੁਪਈਆ।
ਠੀਕ ਹੈ, ਇਹਦਾ 40,000 ਭਰਾ ਦੇਖ ਸਕਦੇ ਹੋ। ਠੀਕ ਹੈ ਜੀ। ਅਗਲੀ ਹੈ ਜੀ?
ਇਹ ਹੈਗੀ ਵੀਰੇ 6 ਮਹੀਨੇ ਪੂਰੇ ਹੋ ਗਏ, ਸੱਤਵਾਂ ਗੱਭਣ ਨੂੰ ਲੱਗ ਗਿਆ ਕੱਲ।
ਠੀਕ ਹੈ ਜੀ।
6 ਲੀਟਰ ਦੁੱਧ ਹੈ ਜੀ।
ਇਹ ਆਪਣੀ ਚੈੱਕ ਕਰਾਈ ਵੀ?
ਚੈੱਕ ਕਰਾਈ ਹੋਈ ਹੈ।
ਠੀਕ ਹੈ ਜੀ। ਜੇ ਕੋਈ
ਇਹ ਵੀ ਆਪਣੀ, ਇਹ ਵੀ ਕਰਾਈ ਹੋਈ ਚੈੱਕ ਡੱਬੀ ਗਾਂ।
ਹਾਂਜੀ।
ਜੇ ਕਿਸੇ ਨੇ ਕਰਾਉਣੀ ਤਾਂ ਕਰਾ ਲੇ, ਪਰ ਕੋਈ ਗੱਲ ਨਹੀਂ।
ਠੀਕ ਹੈ, ਤਸੱਲੀ ਵਾਲੀ ਹੈ ਵੈਸੇ।
ਹਾਂਜੀ, ਹਾਂਜੀ।
ਚੈੱਕ ਕਰਵਾਈ ਵੀ, ਜਿਹੜੀ ਚੈੱਕ ਕਰਵਾਈ ਤਾਂ ਉਹ ਕਰਵਾਈ ਵੀ ਹੈ ਜੀ।
ਹਾਂਜੀ।
ਠੀਕ ਹੈ ਜੀ, ਠੀਕ ਹੈ।
ਅਗਲਾ ਪੈਸੇ ਲਾਊਗਾ, ਕਰਾ ਲੇ।
ਹਾਂਜੀ, ਇਹਦਾ ਕੀ ਰੇਟ ਹੈ ਜੀ?
ਇਹ ਵੀਰੇ 10 ਲੀਟਰ ਦੁੱਧ ਦਿੰਦੀ ਹੈ, ਹੈ ਪਿਓਰ ਫੰਡਰ, ਗੱਭਣ ਨਹੀਂ ਹੈ।
ਠੀਕ ਹੈ ਜੀ।
ਤੇ ਇਹਦੀ ਕੀਮਤ ਹੈਗੀ 35,000।
ਇਹਦੀ 35,000। ਠੀਕ ਹੈ।
ਇਹ 6 ਮਹੀਨੇ ਦੀ ਗੱਭਣ ਆ, 6 ਲੀਟਰ ਦੁੱਧ ਹੈ, ਇੱਕ ਟਾਈਮ ਮਿਲਦੀ ਹੈ।
ਠੀਕ ਹੈ, ਮਾੜੇ ਮਾੜੇ ਸਿੰਗ ਹੈਗੇ।
ਹਾਂਜੀ, ਇਹਦਾ ਰੇਟ ਹੈਗਾ 28,000 ਰੁਪਈਆ।
ਠੀਕ ਹੈ ਜੀ। ਇੱਕ ਭੈਣ ਜੀ ਹੋਰ ਆ ਨਾ, ਜਿਹੜੇ ਬਾਹਰਲੇ ਬੰਦੇ ਆਉਂਦੇ ਆ, ਜਿਵੇਂ ਐਮਪੀ ਊਮਪੀ, ਦਿੱਲੀ ਤੋਂ ਇੱਧਰੋਂ ਆਉਂਦੇ ਆ, ਤੇ ਉਹਨਾਂ ਦਾ ਕੋਈ ਰਹਿਣ ਰੂਹਣ ਦਾ ਪ੍ਰਬੰਧ ਹੈਗਾ ਜੀ?
ਸਭ ਕੁਝ ਹੈ ਜੀ, ਕੋਈ ਚੱਕਰ ਨਹੀਂ, ਕੋਈ ਦਿੱਕਤ ਹਾਂ, ਰਹਿਣ ਨੂੰ ਸਾਰਾ ਕੁਝ, ਰੋਟੀ ਪਾਣੀ ਸਭ ਪ੍ਰਬੰਧ ਹੈ।
ਰੋਟੀ ਪਾਣੀ ਦਾ ਸਾਰਾ ਕੁਝ? ਠੀਕ ਹੈ ਜੀ, ਠੀਕ ਹੈ ਜੀ। ਲੋ ਭਰਾ, ਜਿਸ ਨੇ ਦੂਰੋਂ ਨੇੜੇ ਆਉਣਾ, ਅੰਮ੍ਰਿਤਸਰੋਂ ਜਾਂ ਦੂਰੋਂ ਆਉਣਾ ਕੋਈ ਹੈ ਨਾ, ਵਾਟ ਦੂਰ ਕਾਫੀ ਪੈ ਜਾਂਦੀ ਆ, ਬਰਨਾਲਾ ਜ਼ਿਲ੍ਹਾ, ਤੇ ਭੈਣ ਜੀ ਕੋਲ ਇੱਥੇ ਰਹਿਣ ਨੂੰ ਪ੍ਰਬੰਧ ਹੈਗਾ, ਰੋਟੀ ਪਾਣੀ ਦਾ ਵੀ ਪ੍ਰਬੰਧ ਆ, ਠੀਕ ਹੈ ਨਾ, ਕੋਈ ਕਿਸੇ ਗੱਲ ਦੀ ਦਿੱਕਤ ਨਹੀਂ। ਤੇ ਗਾਂ ਤਸੱਲੀ ਕਰਕੇ ਲਿਜਾ ਸਕਦੇ ਹੋ, ਦੋ ਟਾਈਮ ਚੋਲੋ ਚਾਹੇ ਤਿੰਨ ਟਾਈਮ ਚੋਲੋ, ਠੀਕ ਹੈ ਜੀ। ਬਾਕੀ ਭੈਣ ਜ਼ਿਆਦਾ ਬੁਲਟ ਮੋਟਰਸਾਈਕਲ ਤੇ ਰਹਿੰਦੀ ਆ, ਉਹਦੀ ਵੀ ਤੁਹਾਨੂੰ ਵੀਡੀਓ ਵੈਸੇ ਦਿਖਾਵਾਂਗੇ। ਤੇ ਵਪਾਰ ਦਾ ਕੰਮ ਕਰਦੀ ਆ, ਬਹੁਤ ਲੰਮੇ ਟਾਈਮ ਤੋਂ ਕਰਦੀ ਆ ਜੀ ਇਹ, ਠੀਕ ਹੈ ਨਾ। ਜੇ ਕੋਈ ਮਾੜਾ ਮੋਟਾ ਉਨੀ ਇੱਕ ਭੈਣ ਗਾਂ 'ਚ ਕੋਈ ਨੁਕਸ ਹੋਵੇ, ਦੁੱਧ ਤੇ ਚੱਲ ਨਹੀਂ ਜ਼ਿੰਮੇਵਾਰ
ਦੁੱਧ ਤਾਂ ਆਪਣੇ ਘਰ ਨੇ ਲੈਣਾ ਵੀਰੇ।
ਹਾਂਜੀ।
ਜੇ ਕੋਈ ਥਣਾਂ ਦੀ ਪ੍ਰੋਬਲਮ ਹੈ।
ਹਾਂਜੀ, ਜੇ ਨਾ ਮਿਲਦੀ ਹੋਵੇ?
ਜੇ ਨਾ ਮਿਲਦੀ ਹੋਵੇ, ਲੱਤ ਬਾਂਹ ਮਾਰਦੀ, ਗਾਂ ਬਦਲ ਕੇ ਦੇਵਾਂਗੇ, ਕੋਈ ਦਿੱਕਤ ਹਾਂਜੀ।
ਅੱਛਾ ਜੀ, ਠੀਕ ਹੈ, ਚੇਂਜ ਕਰਕੇ ਦੇ ਦੋਗੇ? ਵੀ ਹੋਰ ਲਿਜਾ ਸਕਦਾ ਬੰਦਾ?
ਹੋਰ ਲਿਜਾ ਸਕਦਾ, ਜੇ ਮਤਲਬ ਕੋਈ ਬਿਮਾਰ ਵੈਸੇ ਹੋ ਗਈ ਤਾਂ ਆਪ ਹੋ ਗਈ ਤਾਂ ਸਾਡੇ ਵੱਸ ਨਹੀਂ।
ਹਾਂਜੀ ਹਾਂਜੀ।
ਜੇ ਕੋਈ ਥਣਾਂ ਵੱਲੋਂ ਜਾਂ ਕੋਈ ਲੱਤ ਬਾਂਹ ਮਾਰ ਗਈ, ਦੁੱਧ ਵੀ ਅਗਲੇ ਦੇ ਘਰ ਨੇ ਦੇਣਾ ਹੈ।
ਹਾਂਜੀ। ਠੀਕ ਹੈ ਜੀ।
ਅਸੀਂ ਚਵਾ ਕੇ ਦੇਵਾਂਗੇ ਆਪਦੇ ਵੱਲੋਂ, ਕਿੰਨਾ ਟਾਈਮ ਮਰਜ਼ੀ ਜੋ ਸਾਡੇ ਹਾਂਜੀ, ਦੁੱਧ ਸੇਵਾ ਦਾ ਹੈ।
ਬਾਕੀ ਦੁੱਧ ਤਾਂ ਸੇਵਾ ਦਾ ਜੀ। ਦੁੱਧ ਸੇਵਾ।
ਸਾਡੇ ਕੋਲ 2 ਦਿਨ ਚੋ, ਸਾਨੂੰ ਕੋਈ ਰਹਿਣ ਦੀ ਦਿੱਕਤ ਨਹੀਂ। ਜਿੰਨਾ ਟਾਈਮ ਮਰਜ਼ੀ ਰਹੋ ਸਾਡੇ ਕੋਲ।
ਠੀਕ ਹੈ ਜੀ। ਵੈਸੇ ਤਾਂ ਪਹਿਲੀ ਗੱਲ ਨੁਕਸ ਵਾਲੇ ਆਪਾਂ ਦੇਣੀ ਨਹੀਂ, ਜੇ ਕੋਈ ਮਾੜੀ ਲੱਤ ਬਾਂਹ।
ਨਹੀਂ ਦੇਣੀ ਜੀ। ਜੇ ਕੋਈ ਨੂੰ ਥਣਾਂ ਦੀ ਪ੍ਰੋਬਲਮ ਹੈ ਜਾਂ ਕੋਈ ਲੱਤ ਬਾਂਹ ਹਿਲਾਉਂਦੀ ਹੈ, ਉਹ ਭੇਜ ਕੇ ਹੋਰ ਕੋਈ ਗਾਂ ਲੈ ਜਾਓ ਬਸ।
ਹਾਂਜੀ। ਠੀਕ ਹੈ ਲੋ ਭਰਾ, ਠੀਕ ਹੈ ਨਾ, ਜੇ ਕੋਈ ਵੀ ਨੁਕਸ ਹੋਵੇ ਤਾਂ ਇਦਾਂ ਦਾ ਤਾਂ ਜ਼ਰੂਰ ਭੈਣ ਜੀ ਕਹਿੰਦੀ ਵੀ ਚੇਂਜ ਕਰਕੇ ਵੀ ਦੇ ਸਕਦੇ ਆ। ਪਹਿਲੀ ਗੱਲ ਤਾਂ ਚੇਂਜ ਵਾਲੇ ਨੁਕਸ ਵਾਲੇ ਲਿਆਉਂਦੇ ਨਹੀਂ ਪਸ਼ੂ, ਤੇ ਸਸਤੇ ਵੀ ਆ ਤੇ ਮਹਿੰਗੇ ਵੀ ਭਰਾ, ਸਾਰੇ ਦੇਖ ਸਕਦੇ ਹੋ ਤੁਸੀਂ, ਠੀਕ ਹੈ ਨਾ। ਤੇ ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay, bye.